ਪੰਜਾਬ ਦੇ ਵਿੱਚ ਅੱਜ ਕੱਲ੍ਹ ਸੜਕਾਂ ਦਾ ਬੁਰਾ ਹਾਲ ਹੈ, ਜਿਸ ਨੂੰ ਲੈ ਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਤਾਂ ਸੜਕਾਂ ਉੱਤੇ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਰੋਜ਼ਾਨਾ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਦਾ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਨੁਕਸਾਨ ਵੀ ਹੁੰਦਾ ਹੈ, ਵਹੀਕਲ ਨੁਕਸਾਨ ਹੁੰਦਾ, ਦੂਜੇ ਪਾਸੇ ਕਈ ਲੋਕਾਂ ਦੀਆਂ ਹੁਣ ਤੱਕ ਰੋਡਾਂ ਦੇ ਉੱਤੇ ਮੌਤਾਂ ਵੀ ਹੋ ਚੁੱਕੀਆਂ ਨੇ। ਇਸੇ ਵੇਲੇ ਅਸੀਂ ਖੜ੍ਹੇ ਹਾਂ ਹਲਕਾ ਖਰੜ ਦੇ ਪਿੰਡ ਖਿਜ਼ਰਾਬਾਦ ਦੇ ਰੋਡ ਦੇ ਉੱਤੇ, ਜਿੱਥੇ ਕਿ ਹੁਣੇ-ਹੁਣੇ ਇੱਕ ਬਾਈ ਦਾ ਤੁਸੀਂ ਦੇਖੋ ਕਿ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਹੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀ, ਦੱਸਿਆ ਜੀ ਖੱਡੇ ਦੇ ਵਿੱਚ ਉਸਦਾ ਮੋਟਰਸਾਈਕਲ ਵੱਜਿਆ, ਜਿਸ ਤੋਂ ਬਾਅਦ ਜਾ ਕੇ ਉਸਦੇ ਨਾਲ ਇੱਕ ਉਹਨਾਂ ਦੇ ਬੱਚਾ ਨਾਲ ਮੌਜੂਦ ਸੀ, ਜਿੱਥੇ ਕਿ ਕਾਫੀ ਖੂਨ ਵੀ ਚੱਲ ਰਿਹਾ ਹੈ।
ਸਰਬਜੀਤ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਅਬਾਨਕੋਟ ਜੀ।
ਇਹ ਕੀ ਗੱਲ ਹੋਈ ਹੈ ਜੀ ਇੱਥੇ ਤੁਹਾਡਾ ਰੋਡ ਤੇ?
ਆ ਟੋਇਆਂ ਕਰਕੇ ਗਿਰ ਗਿਆ ਜੀ।
ਕਿਹੜਾ ਰੋਡ ਪੈਂਦਾ ਇਹ?
ਹੈ ਜੀ?
ਕਿਹੜਾ ਰੋਡ ਹੈ ਇਹ?
ਇਹ ਰੋਡ ਖਿਜ਼ਰਾਬਾਦ ਹੈ ਜੀ।
ਅੱਛਾ, ਇਕੱਲੇ ਹੀ ਸੀ ਤੁਸੀਂ?
ਨਹੀਂ, ਇਹ ਮੁੰਡਾ ਵੀ ਤਾਂ ਨਾਲ ਜੀ।
ਅੱਛਾ, ਮੁੰਡਾ ਵੀ। ਤੁਹਾਡੇ ਚੋਟ ਲੱਗੀ, ਮੁੰਡੇ ਦੇ ਵੀ ਲੱਗੀ ਹੈ?
ਹਾਂਜੀ। ਨਹੀਂ, ਮੁੰਡੇ ਤਾਂ ਨਹੀਂ ਲੱਗੀ ਜੀ, ਮੇਰੇ ਹੀ ਲੱਗੀ।
ਤੁਸੀਂ ਕਾਹਦੇ ਤੇ, ਮੋਟਰਸਾਈਕਲ ਤੇ?
ਹਾਂਜੀ ਹਾਂਜੀ।
ਕਿੱਥੋਂ ਆ ਰਹੇ ਸੀ?
ਅਸੀਂ ਮੀਆਂਪੁਰ ਤੋਂ, ਚੰਗਰ ਤੋਂ ਜੀ।
ਜਾ ਰਹੇ ਕਿੱਥੇ ਸੀ?
ਅਸੀਂ ਉੱਥੇ ਜਾ ਰਹੇ ਅਕੈਡਮੀ ਮੇ ਜੀ, ਮੋਹਾਲੀ।
ਅੱਛਾ, ਮੋਹਾਲੀ ਜਾ ਰਹੇ ਸੀ।
ਹਾਂਜੀ।
ਤੇ ਕੋਈ ਚੀਜ਼ ਆ ਗਈ ਸੀ ਅੱਗੇ, ਕੋਈ ਵਹੀਕਲ ਆ ਗਿਆ ਸੀ ਕਿ ਵੈਸੇ ਗਿਰ ਗਏ ਸੀ?
ਖੱਡਿਆਂ ਕਰਕੇ ਗਿਰੇ ਜੀ, ਖੱਡੇ।
ਮੋਟਰਸਾਈਕਲ ਸਲਿੱਪ ਕਰ ਗਿਆ।
ਹਾਂ ਹਾਂਜੀ, ਖੱਡੇ ਬਹੁਤ ਆ ਜੀ ਰੋਡ 'ਤੇ।
ਤੇ ਕੀ ਅਪੀਲ ਹੈ ਸਰਕਾਰ ਨੂੰ ਜੀ?
ਸਰਕਾਰ ਨੂੰ ਇਹੀ ਅਪੀਲ ਆ ਵੀ ਖੱਡੇ ਠੀਕ ਕਰਾਏ ਜਾਏ।
ਮੇਰਾ ਦੇਸਰਾਜ ਨਾਂ ਹੈ।
ਦੇਸਰਾਜ ਜੀ, ਰੋਜ਼ਾਨਾ ਹੀ ਹੁੰਦੇ ਇਹ ਹਾਦਸੇ?
ਉਹ ਗਿਰੇ ਹੀ ਰਹਿੰਦਾ ਕੋਈ ਨਾ ਕੋਈ, ਮੇਰਾ ਰੋਜ਼ਾਨਾ ਰੂਟ ਹੈ ਇਹ।
ਅੱਛਾ ਜੀ।
ਖੱਡਿਆਂ 'ਚ ਕੋਈ ਨਾ ਕੋਈ ਗਿਰੇ ਜਾਂਦਾ, ਦੇਖੋ ਕਿੰਨੇ ਡੂੰਘੇ ਡੂੰਘੇ ਖੱਡੇ ਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮਾਜਰੀ ਹੈ।
ਅੱਛਾ, ਮਾਜਰੀ ਹੈ।
ਹਾਂ, ਮੈਂ ਆਮ ਪਾਰਟੀ ਦਾ ਬੜੇ ਦਾ ਉਹਦੇ 'ਤੇ ਰਿਹਾ ਪਹਿਲਾਂ।
ਪਰ ਤੁਹਾਡੀ ਸਰਕਾਰ ਹੈ, ਫਿਰ ਵੀ ਬੜੀ ਮੁਸ਼ਕਲ।
ਹਾਂਜੀ ਹਾਂ, ਬਸ ਉਹ ਤਾਂ ਹੀ ਛੱਡ ਛੁੱਡ ਦਿੱਤਾ, ਇਹਦਾ ਲਾਪਰਵਾਹ ਸਰਕਾਰ ਹੈ।
ਹਾਂਜੀ। ਹਾਂ, ਤੁਸੀਂ ਹੁਣ ਨਹੀਂ ਸਰਕਾਰ ਦੇ ਵਿੱਚ ਨਹੀਂ ਆਏ ਹੁਣ?
ਹਾਂਜੀ ਹਾਂ। ਨਹੀਂ ਨਹੀਂ, ਮੈਂ ਹੁਣ ਨਹੀਂ ਆਇਆ, ਮੈਂ 2019 'ਚ ਛੱਡਤਾ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਅਪੀਲ ਹੈ ਸਰਕਾਰ ਨੂੰ ਤੁਹਾਡੀ?
ਅਪੀਲ ਇਹੀ ਹੈ, ਘੱਟੋ ਘੱਟ ਪੈਚ ਤਾਂ ਲਾ ਦਿਓ। ਇਹ ਕਾਂਗਰਸ ਦੇ ਰਾਜ ਵਿੱਚ ਇੰਨੀ ਪੱਕੀ ਸੜਕ ਬਣੀ ਤੀ, ਉਸ ਤੋਂ ਬਾਅਦ ਹੀ ਰਿਪੇਅਰ ਤੱਕ ਨਹੀਂ ਹੋ ਰਹੀ।
ਹੂੰ।
ਆਪਾਂ ਕਹੀ ਜਾਂਦੇ ਕਾਂਗਰਸ ਇਹ ਹੈ ਉਹ ਹੈ, ਘੱਟੋ ਘੱਟ ਸੜਕਾਂ ਤਾਂ ਬਣਾਉਂਦੀ ਸੀ ਉਹ।
ਦੇ ਜੀ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਬਸ ਸਾਨੂੰ ਫੋਨ ਹੀ ਆਇਆ ਜੀ, ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉਰੇ, ਗਿਰ ਗਏ ਮੁੰਡੇ।
ਅੱਛਾ, ਕਿੰਨਾ ਕੁ ਮੁਸ਼ਕਲ ਹੈ ਬਈ ਜਿਸ ਤਰੀਕੇ ਨਾਲ ਤੁਹਾਡਾ ਤਾਂ ਹਾਦਸਾ ਹੋਇਆ, ਕਿਸੇ ਹੋਰ ਦਾ ਵੀ ਹੋ ਸਕਦਾ। ਰੋਡਾਂ ਦਾ ਕੀ ਹਾਲ ਹੈ?
ਵੀਰਾ ਦੇਖ ਲਓ, ਤੁਹਾਡੇ ਸਾਹਮਣੇ ਹੀ ਉਹਦਾ ਇਹਦਾ ਵਿਚਾਰਾ ਚਾਰ ਪੰਜ ਜਣੇ ਤੇ ਇਕੱਲਾ ਹੈ ਕਮਾਉਣੇ ਵਾਲਾ, ਚਾਰ ਪੰਜ ਕੁੜੀਆਂ ਕੁੜੀਆਂ ਇਹਦੇ ਕੋਲ।
ਇਹ ਸਾਰੇ ਹਾਲਾਤ ਇਹੀ ਨੇ ਸੜਕਾਂ ਦੇ?
ਆਹ ਜਾ ਕੇ ਦੇਖ ਲਓ ਤੁਸੀਂ, ਇਹਦੇ ਨਾਲ ਪਈਆਂ ਚੰਗੀਆਂ ਖੇਤਾਂ ਦੀਆਂ।
ਹੂੰ।
ਇੱਥੇ ਕੋਈ ਮਾੜਾ ਜਿਹਾ ਲੈ ਕੇ ਲੰਘ ਜਾਵੇ, ਸਾਲੇ ਪਿੱਛੇ ਨੱਠ ਲਉਂਗੇ।
ਹੂੰ। ਕਿਰਪਾਲ ਜੀ, ਲਗਾਤਾਰ ਇੱਥੇ ਹਾਦਸੇ ਹੋ ਰਹੇ ਨੇ ਰੋਡਾਂ ਦੇ ਵਿਚਕਾਰ, ਸੜਕਾਂ ਦਾ ਕੀ ਹਾਲ ਹੈ ਜੀ? ਬੜਾ ਮੁਸ਼ਕਲ ਜਿਹੜਾ ਲੋਕਾਂ ਨੂੰ ਨਿਕਲਣਾ ਆ ਰਿਹਾ, ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਆ ਕੇ ਇੱਥੇ ਸਾਡੇ ਲੋਕਾਂ ਦੀ ਸੜਕਾਂ ਦੀ ਜਿਹੜੀ ਸਾਰ ਲਈ ਹੈ। ਬਾਕੀ ਰਹੀ ਗੱਲ ਸਾਡੇ ਹਲਕੇ ਦੇ MLA madam Gagan Anmol ਜੀ, ਉਹਨਾਂ ਨੇ ਤਾਂ ਸੜਕਾਂ ਬਾਰੇ ਮੈਂ ਦੇਖ ਰਿਹਾ ਤਾਂ ਕੱਲ੍ਹ ਪਰਸੋਂ ਇੰਟਰਵਿਊ 'ਤੇ ਉਹਦੇ ਕਹਿੰਦੇ ਜੀ ਸੜਕਾਂ ਦੀ ਤਾਂ ਗੱਲੇ ਨਾ ਕਰੋ। ਮੈਡਮ ਜੀ, ਤੁਸੀਂ ਆ ਕੇ ਤਾਂ ਦੇਖੋ ਸਾਡੇ ਹਲਕੇ ਦਾ ਹਾਲ। ਕੋਈ ਸੜਕ ਖਿਦਰਾਬਾਦ ਤੋਂ ਬਲਾਕ ਮਾਜਰੀ, ਖਿਦਰਾਬਾਦ ਤੋਂ ਚਟੌਲੀ, ਖਿਦਰਾਬਾਦ ਤੋਂ ਕਫੈੜੀ ਜਾਂ ਮੀਆਂਪੁਰ, ਇੱਕ ਵੀ ਸੜਕ 'ਤੇ ਤੁਸੀਂ ਆਪ ਆ ਕੇ ਦੇਖੋ, ਇੱਥੇ ਪਤਾ ਚੱਲੇ ਵੀ ਸੜਕਾਂ ਦੀ ਜਿਹੜੀ ਜ਼ਰੂਰਤ ਹੈ ਲੋਕਾਂ ਨੂੰ ਹੈ ਜਾਂ ਨਹੀਂ ਹੈ, ਕਿਵੇਂ ਹੈ, ਇਹਦੇ ਬਾਰੇ ਲੋਕ ਕਿਵੇਂ ਆ। ਹੁਣੇ ਹਾਦਸਾ ਹੋ ਕੇ ਹਟਿਆ ਇੱਥੇ, ਅਸੀਂ ਜਿੱਥੇ ਮੌਕੇ 'ਤੇ ਖੜ੍ਹੇ ਹਾਂ, ਮੋਟਰਸਾਈਕਲ 'ਤੇ ਜਾ ਰਿਹਾ ਸੀ ਯੰਗ ਨੌਜਵਾਨ, ਉਹ ਖੱਡੇ 'ਚ ਗਿਰ ਕੇ ਉਹਦਾ ਮੋਟਰਸਾਈਕਲ ਬੁੜਕ ਕੇ ਸਿਰ ਵੱਜਿਆ ਉਹਦਾ ਧਰਤੀ ਨਾਲ, ਪਤਾ ਨਹੀਂ ਵਿਚਾਰੇ ਦਾ ਕੀ ਉਹਦਾ ਉਹ ਹੋਏਗਾ। ਵੀ ਮੈਡਮ ਜੀ, ਸਾਨੂੰ ਬੇਨਤੀ ਹੈ ਵੀ ਜੇ ਤੁਸੀਂ ਸਾਡੇ ਹਲਕੇ ਦੀ ਵਾਗਡੋਰ ਸੰਭਾਲੀ ਹੈ, ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਕਰਕੇ ਤੁਹਾਨੂੰ MLA ਬਣਾਇਆ, ਤੁਸੀਂ ਕਿਰਪਾ ਕਰੋ ਸਾਡੇ ਹਲਕੇ ਦੀ ਜਾ ਕੇ ਬਾਗਡੋਰ ਦੇਖੋ ਵੀ ਕਿਆ ਹਾਲ ਹੋ ਰਿਹਾ। ਜਿਹੜੇ ਉਹਨਾਂ ਦੇ ਚਹੇਤੇ ਆ ਉਹਨਾਂ ਨੂੰ ਵੀ ਚਾਹੀਦਾ ਵੀ ਜਾ ਕੇ ਮੈਡਮ ਨੂੰ ਦੱਸੇ ਜਾਂ ਲੈ ਕੇ ਆਵੇ, ਇੱਥੇ ਵਿਜ਼ਿਟ ਕਰਾਵੇ, ਪਤਾ ਲੱਗੇ ਵੀ ਕੀ ਹਾਲ ਹੈ ਸੜਕਾਂ ਦਾ।
ਅੱਛਾ ਕਿਰਪਾਲ ਜੀ, ਤੁਹਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਹੀ ਬਹੁਤ ਹੁੰਦੇ ਨੇ, ਕੁਸ਼ਤੀ ਦੰਗਲ ਵੀ ਤੁਹਾਡਾ ਮਸ਼ਹੂਰ ਹੈ ਖਿਦਰਾਬਾਦ ਦਾ, ਉੱਥੇ ਵੀ ਐਲਾਨ ਬਹੁਤ ਹੁੰਦੇ ਨੇ ਲੀਡਰਾਂ ਵੱਲੋਂ, MP ਸਾਹਿਬ ਵੱਲੋਂ ਵੀ ਆ, ਤੁਹਾਡੇ MLA ਵੱਲੋਂ ਵੀ।
ਹਾਂਜੀ ਹਾਂਜੀ।
ਕੀ ਗੱਲ ਉਸ ਤੋਂ ਬਾਅਦ ਕਿਉਂ ਨਹੀਂ ਗੌਰ ਕੀਤੀ ਜਾਂਦੀ?
ਜਿਹੜੀ ਸਾਲਾਨਾ ਛਿੰਝ ਹੁੰਦੀ ਹੈ ਜੀ, ਦੋ ਵਾਰ ਤਾਂ ਮੈਡਮ ਗਗਨ ਅਨਮੋਲ ਜੀ ਉੱਥੇ ਆ ਕੇ ਸਾਲ ਬਾਅਦ, ਪਹਿਲਾਂ ਇੱਕ ਸਾਲ ਫਿਰ ਦੂਜੇ ਸਾਲ ਉਹ ਕਹਿ ਗਏ ਵੀ ਚਟੌਲੀ ਵਾਲੀ ਸੜਕ ਹੈ ਜਿਹੜੀ ਕੱਲ੍ਹ ਨੂੰ ਸ਼ੁਰੂ ਹੋ ਜਾਣਾ ਜਾਂ ਪਰਸੋਂ ਨੂੰ ਸ਼ੁਰੂ ਹੋ ਜਾਣਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਜਿਹੜੇ ਇਹਨਾਂ ਦੇ ਆਪਣਾ ਝਾੜੂ ਪਾਰਟੀ ਦੇ MP ਬਣੇ ਆ ਮਲਵਿੰਦਰ ਸਿੰਘ ਕੰਗ, ਉਹ ਵੀ ਪਿਛਲੀ ਛਿੰਝ 'ਤੇ ਅਨਾਉਂਸ ਕਰਕੇ ਗਏ ਸੀ ਕਿ ਹੁਣੇ ਬਸ ਇਹਦਾ ਟੈਂਡਰ ਹੋ ਚੱਲਿਆ, ਲੇਕਿਨ ਤੁਹਾਡੇ ਸਾਹਮਣੇ ਹੀ ਹੈ, ਉਹ ਪਤਾ ਨਹੀਂ ਕਦੋਂ ਨੰਬਰ ਆਏਗਾ।
ਹੂੰ ਹੂੰ ਹੂੰ।